ਮੈਂ ਨਹੀਂ ਦੱਸ ਸਕਦੀ ਸਰ, ਮੈਂ ਕੀ ਦੱਸਾਂ, ਮੈਂ ਆਪਣੇ ਘਰ ਦੀ ਕੀ ਹਾਲਾਤ ਸਾਰਿਆਂ ਦੇ ਸਾਹਮਣੇ ਨਹੀਂ ਦੱਸ ਸਕਦੀ।
ਕਿੰਨਾ ਕੁ ਮਗਰ ਸੰਘਰਸ਼ ਹੈ ਨੌਕਰੀ ਹਾਸਲ ਕਰਨ ਲਈ?
ਸਰ, ਬਿਆਨ ਨਹੀਂ ਹੋ ਪਾ ਰਿਹਾ ਇਸ ਟਾਈਮ ਮੈਨੂੰ, ਜਿਹੜਾ ਮੈਂ ਸੰਘਰਸ਼ ਮੈਂ ਯਾਦ ਕਰ ਰਹੀ ਹਾਂ ਜੇਕਰ ਤਾਂ ਬਹੁਤ ਸੰਘਰਸ਼ ਕੀਤਾ ਲਾਈਫ ਦੇ ਵਿੱਚ। ਮੈਂ ਦੋ ਹਜ਼ਾਰ ਸਰ ਮੇਰੀ ਪੰਜ ਵਿੱਚ ਸ਼ਾਦੀ ਹੋਈ ਹੈ। ਮੈਨੂੰ ਉਸ ਤੋਂ ਬਾਅਦ ਮੈਨੂੰ ਉੱਥੇ ਵੀ ਐਕਸੈਪਟ ਨਹੀਂ ਕੀਤਾ ਗਿਆ ਤੇ ਮੈਨੂੰ ਮੇਰਾ ਉੱਥੇ ਡਾਈਵੋਰਸ ਹੋ ਗਿਆ। ਮੇਰਾ ਅਗਲੇ ਨੇ ਮੈਨੂੰ ਛੱਡਤਾ। ਮੇਰਾ ਬੱਚਾ ਵੀ ਹੈ, ਮੇਰਾ ਬੇਟਾ ਵੀ ਹੈ। ਮੈਂ ਉਸ ਬੱਚੇ ਨੂੰ ਆਪਣੇ ਲੈਵਲ ਤੇ ਇਕੱਲਿਆਂ ਪਾਲਿਆ। ਮੈਂ ਆਪਣੇ ਪੇਕੇ ਘਰ ਰਹੀ ਹਾਂ। ਮੇਰੇ ਸਿਰ ਤੇ ਕੋਈ ਭਰਾ ਨਹੀਂ, ਕੋਈ ਬੇਟਾ ਨਹੀਂ, ਸੌਰੀ, ਮੇਰਾ ਬ੍ਰਦਰ ਨਹੀਂ, ਤੇ ਮੈਂ ਆਪਣੇ ਬੇਟੇ ਨੂੰ, ਆਪਣੀ ਮਾਂ ਨੂੰ ਤੇ ਆਪਾਂ ਸਿਰਫ ਤਿੰਨ ਜਾਣੇ ਆ ਘਰੇ। ਤੇ ਅਸੀਂ ਮੈਨੂੰ ਅੱਜ ਜੌਬ ਮਿਲੀ ਹੈ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਪਰਮਾਤਮਾ ਨੇ ਮੇਰੇ ਤੇ ਮਿਹਰ ਕੀਤੀ ਹੈ ਸੱਚੀ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਦੇ ਮੈਂ ਸੁਰਖਾਬ। ਦੋਸਤੋ, ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ ਲਗਾਤਾਰ ਅੱਗੇ ਵਧ ਰਿਹਾ ਆ ਤੇ ਅੱਜ ਮੁੱਖ ਮੰਤਰੀ ਪੰਜਾਬ ਦੇ ਕਹਿਣ ਮੁਤਾਬਿਕ ਪੰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਕਿ ਉਹ ਸੌਂਪ ਦਿੱਤੀਆਂ ਗਈਆਂ ਨੇ। ਦੋ ਸੌ ਤਰਾਨਵੇਂ ਨੌਕਰੀਆਂ ਅੱਜ ਵੀ ਹੈਲਥ ਡਿਪਾਰਟਮੈਂਟ ਦੇ ਵਿੱਚ, ਵਾਟਰ ਸੈਨੀਟੇਸ਼ਨ ਡਿਪਾਰਟਮੈਂਟ, ਉਹ ਵੱਖ-ਵੱਖ ਵਿਭਾਗਾਂ ਵਿੱਚ ਦਿੱਤੀਆਂ ਗਈਆਂ ਨੇ। ਮੇਰੇ ਨਾਲ ਕੁਝ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ, ਗੱਲਬਾਤ ਕਰਦੇ ਹਾਂ ਕਿ ਸੰਘਰਸ਼ ਦੀ ਕਹਾਣੀ ਕਿਵੇਂ ਕੀ ਨੇ ਤੇ ਕਿਸ ਤਰੀਕੇ ਨਾਲ ਨੌਕਰੀਆਂ ਮਿਲੀਆਂ ਨੇ। ਕੀ ਨਾਮ ਹੈ ਜੀ?
ਮੋਨਿਕਾ ਰਾਣੀ।
ਕਿੱਥੋਂ ਆਉਣੇ ਹੋ?
ਮਾਨਸਾ ਤੋਂ ਸਰ।
ਤੇ ਨੌਕਰੀ ਦੇ ਲਈ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਸਰ, ਮੇਰੀ ਇਹ ਸੈਕਿੰਡ ਜੌਬ ਹੈ ਇਸੇ ਸਾਲ ਦੀ।
ਠੀਕ ਹੈ।
ਪਹਿਲਾਂ ਮੈਂ ਟੀਐਸਐਸ ਕਾਂਸਟੇਬਲ ਭਰਤੀ ਹਾਂ, ਮੈंने ਉਧਰੋਂ ਰਿਜ਼ਾਈਨ ਦੇ ਕੇ ਮੈਂ ਇੱਧਰ ਆਈ ਹੈਗੀ ਕਲਰਕ।
ਠੀਕ ਹੈ।
ਹਾਂਜੀ, ਇਹ ਸਭ ਮਾਨ ਸਾਹਿਬ ਦੀ ਰਹਿਮਤ ਹੈ ਜਾਂ ਉਹਨਾਂ ਦੇ ਕੰਮਕਾਜ ਹੈ, ਜਿਹੜੀ ਵੀ ਸੇਵਾਵਾਂ ਉਹਨਾਂ ਨੇ ਦਿੱਤੀਆਂ ਨੇ।
ਇਹ ਜਮ ਜਿਹੜੀਆਂ ਦੋਵੇਂ ਨੌਕਰੀਆਂ ਨੇ, ਗੱਲ ਇੰਨੀ ਕਾ ਵੀ ਉਹਦੇ ਪਿੱਛੇ ਮਿਹਨਤ ਕਿੰਨੀ ਕਾ, ਸਟਰਗਲ ਕਿੰਨੀ?
ਸਰ, ਮਿਹਨਤ ਹੈਗੀ ਹੈਗੀ, ਬਟ ਪਹਿਲਾਂ ਕੋਈ ਰਿਜ਼ਲਟ ਨਹੀਂ ਮਿਲਦਾ ਸੀ ਮਿਹਨਤ ਦਾ, ਜਿਹੜੀਆਂ ਵੀ ਸਰਕਾਰਾਂ ਆਈਆਂ ਨੇ।
ਹੂੰ
ਬਟ ਮਾਨ ਸਾਹਿਬ ਨੇ ਜਿੰਨਾ ਵੀ ਕੰਮ ਕੀਤਾ ਹੈਗਾ, ਉਹ ਸਾਰੇ ਯੂਥ ਲਈ ਬਹੁਤ ਜ਼ਿਆਦਾ ਵਧੀਆ ਕੀਤਾ ਹੈਗਾ ਤੇ ਉਹਦੇ ਸਦਕਾ ਅਸੀਂ ਅੱਜ ਇੱਥੇ ਪ੍ਰੈਜ਼ੈਂਟ ਆ ਤੇ ਉਹਨਾਂ ਦੀ ਹੱਥੀਂ ਅਸੀਂ ਇਹ ਜੁਆਇਨਿੰਗ ਲੈਟਰ ਕਬੂਲ ਕੀਤੀ ਹੈਗੀ।
ਦੋ ਦੋ ਨੌਕਰੀਆਂ ਤੁਹਾਨੂੰ ਮਿਲ ਗਈਆਂ ਨੇ ਤੇ ਇਸ ਤੋਂ ਅੱਗੇ ਦਾ ਵੀ ਪਲਾਨ ਹੋਊਗਾ ਫਿਰ?
ਹਾਂਜੀ, ਬਿਲਕੁਲ ਸਰ, ਅਸੀਂ ਜਿਵੇਂ ਮਾਨ ਸਾਹਿਬ ਨੇ ਖੁਦ ਕਿਹਾ ਹੈਗਾ ਕਿ ਅਸੀਂ ਮਤਲਬ ਕਿ ਇਹ ਲਾਸਟ ਜੌਬ ਨਹੀਂ ਹੈਗੀ ਸਾਡੀ, ਅੱਗੇ ਵੀ ਬਹੁਤ ਜੌਬਸ ਆਉਣੀਆਂ ਨੇ ਤੇ ਅੱਗੇ ਹੋਰ ਹਾਇਰ ਰੈਂਕ ਲਈ ਅਸੀਂ ਤਿਆਰੀ ਕਰਦੇ ਰਵਾਂਗੇ ਤੇ ਹੋਰ ਵਧੀਆ ਕੁਰਸੀ ਅਸੀਂ ਬੈਠਾਂਗੇ ਅੱਗੇ।
ਜੀ ਜੀ ਚਲੋ ਚੰਗੀ ਗੱਲ ਆ, ਬਹੁਤ ਬਹੁਤ ਵਧਾਈਆਂ ਤੇ ਅਰਦਾਸਾਂ ਸਾਡੀਆਂ ਤੁਹਾਡੇ ਨਾਲ ਨੇ।
Thank you so much.
ਸੋ ਇਹ ਕਹਾਣੀ ਆ ਹਰ ਇੱਕ ਦੇ ਵੱਖਰੇ ਸੰਘਰਸ਼ ਦੀ, ਉਹਨਾਂ ਨੂੰ ਜੌਬ ਮਿਲ ਰਹੀ ਹੈ। ਨੌਜਵਾਨ ਨੇ ਜਿਨ੍ਹਾਂ ਨੂੰ ਨੌਕਰੀ ਮਿਲੀ ਹੈ, ਗੱਲਬਾਤ ਕਰਾਂਗੇ ਉਹਨਾਂ ਦੇ ਸੰਘਰਸ਼ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ?
ਆਕਾਸ਼ ਮਲਹੋਤਰਾ ਹੈ ਜੀ।
ਕਿੱਥੋਂ ਆਉਣੇ ਹੋ?
ਮੇਰਾ ਫਾਜ਼ਿਲਕਾ ਜ਼ਿਲ੍ਹਾ ਹੈ ਜੀ।
ਫਾਜ਼ਿਲਕਾ ਤੋਂ ਆਉਣੇ। ਤਿੰਨ ਸੌ ਕਿਲੋਮੀਟਰ, ਸਵਾ ਤਿੰਨ ਸੌ ਕਿਲੋਮੀਟਰ ਏਰੀਆ ਪੈ ਜਾਂਦਾ ਹੈ।
ਹਾਂਜੀ ਹਾਂਜੀ।
ਕਿਹੜੇ ਵਿਭਾਗ 'ਚ ਨੌਕਰੀ ਮਿਲੀ ਹੈ?
ਮੈਨੂੰ ਟੈਕਨੀਕਲ ਐਜੂਕੇਸ਼ਨ 'ਚ ਜੀ।
ਠੀਕ ਹੈ।
ਕੀ ਸੰਘਰਸ਼ ਹੈ? ਕਿਉਂਕਿ ਨੌਕਰੀਆਂ ਕਿਹਾ ਜਾਂਦਾ ਵੀ ਸਰਕਾਰੀ ਨੌਕਰੀਆਂ ਖੁਆਬ ਜ਼ਰੂਰ ਨੇ।
ਹਾਂਜੀ, ਬਿਲਕੁਲ, ਸਭ ਦਾ ਹੀ ਖੁਆਬ ਹੁੰਦਾ ਜੀ ਮੈਂ ਸਰਕਾਰੀ ਜੋਬ ਲਵਾਂ, ਤੇ ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਟਰਾਈ ਕਰ ਰਿਹਾ ਸੀ, ਪਰ ਮਾਨ ਸਾਹਿਬ ਦੀ ਸਰਕਾਰ ਆਉਣ ਦੇ ਬਾਅਦ ਇਹ ਟੈਸਟ ਆਇਆ ਸੀ ਜੀ, ਉਹ ਮੈਂ ਕਲੀਅਰ ਕੀਤਾ ਤੇ ਹੁਣ ਮੈਨੂੰ ਇਹ ਜੋਬ ਮਿਲ ਗਈ ਜੀ।
ਹੂੰ ਅੱਛਾ, ਟੈਸਟ ਕਲੀਅਰ ਕਰਨ ਦਾ ਜਿਹੜਾ ਸਫ਼ਰ ਹੈ, ਪਰਿਵਾਰ ਤੇ ਜਾਂ ਤੁਹਾਡੇ ਤੇ ਆਰਥਿਕ ਬੋਝ ਵੀ ਰਹਿੰਦਾ ਹੈ, ਜ਼ਿੰਮੇਵਾਰੀਆਂ ਰਹਿੰਦੀਆਂ, ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਅੜਚਨਾਂ ਅਟਕਲਾਂ ਵੀ ਬਣਦੀਆਂ ਨੇ।
ਹਾਂਜੀ
ਉਹ ਥੋੜਾ ਜਿਹਾ ਉਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ ਬਿਲਕੁਲ, ਤਿਆਰੀ ਦੇ ਵਿੱਚ ਵਿੱਚ ਸਾਨੂੰ ਮਤਲਬ ਮੈਂਟਲ ਪ੍ਰੈਸ਼ਰ ਵੀ ਬਹੁਤ ਹੁੰਦਾ, ਉਹਦੇ ਨਾਲ ਪਰਿਵਾਰ ਦਾ ਸਹਿਯੋਗ ਵੀ ਬਹੁਤ ਹੋਣਾ ਜ਼ਰੂਰੀ ਹੈ, ਤੇ ਮੇਰੇ ਪਰਿਵਾਰ ਨੇ ਵੀ ਬਹੁਤ ਸਾਥ ਦਿੱਤਾ ਇਸ ਵਿੱਚ, ਤੇ ਉਹਨਾਂ ਦੇ ਅੱਜ ਬਦੌਲਤ ਮੈਂ ਇਸ ਮੁਕਾਮ ਤੇ ਪਹੁੰਚਾ ਤੇ ਅੱਜ ਮੈਂ ਇੱਥੇ।
ਬਾਹਰ ਬੂਰ ਜਾਣ ਦਾ ਪ੍ਰੋਗਰਾਮ ਤਾਂ ਨਹੀਂ ਬਣਾਇਆ ਹੋਇਆ?
ਹੈਗਾ ਸੀ ਪਹਿਲਾਂ, ਪਰ ਇਹ ਮਾਨ ਸਾਹਿਬ ਦੀ ਬਦੌਲਤ ਜਿਹੜਾ ਮੈਨੂੰ ਇੱਥੇ ਇੱਕ ਪੋਸਟ ਮਿਲ ਗਈ ਆ, ਹੁਣ ਮੈਂ ਨਹੀਂ ਜਾਣਾ ਜੀ। ਜੇ ਨਾ ਮਿਲਦੀ ਫਿਰ ਮੈਨੂੰ ਜਾਣਾ ਪੈਣਾ ਸੀ ਜੀ।
ਕਿਹੜੀ ਜਗ੍ਹਾ?
ਮੈਂ ਕੈਨੇਡਾ ਜੀ, ਜਿਵੇਂ ਕਿ ਮੇਰੇ ਸਾਰੇ ਕਜ਼ਨ ਉੱਥੇ ਆ ਜੀ, ਫਿਰ ਮੈਂ ਉਹਨਾਂ ਕੋਲ ਜਾਣਾ ਸੀ ਜੀ,
ਲੱਖਾਂ ਦਾ ਖਰਚਾ ਕਰਕੇ ਉਧਰ ਜਾਣਾ ਸੀ।
ਜਾਣਾ ਪੈਣਾ ਸੀ ਜੀ। ਇਹ ਫਿਰ ਮੇਰੀ ਇੱਕ ਉਹ ਬਣ ਜਾਣੀ ਸੀ ਮਜਬੂਰੀ, ਪਰ ਅੱਜ ਮੈਂ ਨਹੀਂ ਗਿਆ, ਚੰਗੀ ਗੱਲ ਹੈ ਜੀ, ਮੈਂ ਆਪਦੇ ਮਾਂ ਪਿਓ ਕੋਲ ਰਵਾਂਗਾ ਹੁਣ।
ਠੀਕ ਹੈ।
ਮੇਰੇ ਲਈ ਬਹੁਤ ਖੁਸ਼ੀ ਦਾ ਇੱਕ ਦਿਨ ਹੈ ਜੀ।
ਅੱਛਾ, ਇਹ ਵੀ ਦੱਸ ਦਿਓ ਕਿ ਪਹਿਲਾਂ ਜਾਂ ਹੁਣ ਦੇ ਵਿੱਚ ਕੋਈ ਉਹ ਦੂਜੇ ਤਰੀਕੇ ਦਾ ਜੁਗਾੜਬਾਜੀ, ਕੋਈ ਜ਼ੋਰ ਅਜਮਾਇਸ਼ ਕਰਨੀ ਪਈ ਹੋਵੇ?
ਹਾਂਜੀ, ਪਹਿਲਾਂ ਜਿਵੇਂ ਪਹਿਲਾਂ ਦੀਆਂ ਸਰਕਾਰਾਂ ਸੀ ਉਦੋਂ ਸਾਨੂੰ ਵੀ ਇਹ ਲੱਗਦਾ ਸੀ ਵੀ ਹਾਂ ਕਿਤੇ ਨਾ ਕਿਤੇ ਪੈਸੇ ਚੱਲਦੇ ਆ ਜੀ, ਪਰ ਜਿਵੇਂ ਹੁਣ ਪੜ੍ਹੇ ਲਿਖੇ ਨੌਜਵਾਨ ਸੀ, ਡਰ ਇਹ ਵੀ ਹੁੰਦਾ ਸੀ ਜੀ ਕੁਛ ਦਸ ਪੋਸਟਾਂ ਆ ਗਈਆਂ, ਉਹਨਾਂ ਵਿੱਚੋਂ ਅੱਠ ਲੈ ਜਾਣੀਆਂ ਪੈਸੇ ਵਾਲਿਆਂ ਨੇ। ਉਹ ਅੱਜ ਕੱਲ੍ਹ ਇਹ ਡਰ ਸਾਨੂੰ ਖਤਮ ਹੋ ਗਿਆ ਤੇ ਸਾਨੂੰ ਇਹੀ ਹੋ ਗਿਆ ਵੀ ਜਿਵੇਂ ਅਸੀਂ ਪੜ੍ਹਾਂਗੇ ਅਸੀਂ ਉਸ ਤਰੀਕੇ ਦੀ ਜੋਬ ਲੈ ਜਾਵਾਂਗੇ।
ਚਲੋ, ਜਿਵੇਂ ਪੜਾਂਗੇ ਉਦਾਂ ਦੀ ਨੌਕਰੀ ਮਿਲ ਜੂਗੀ। ਇਹ ਇਹ ਜਿਹੜਾ ਰਿਹਾ ਨੌਜਵਾਨਾਂ ਦੇ ਵਿੱਚ। ਇੱਕ ਹੋਰ, ਕੀ ਨਾਮ ਹੈ ਜੀ,
ਜੀ ਮੇਰਾ ਨਾਮ ਸਰਿਤਾ ਹੈ, ਮੈਂ ਲੁਧਿਆਣਾ ਲੁਧਿਆਣੇ ਤੋਂ।
ਕਿੱਥੋਂ ਆਉਣੇ? ਲੁਧਿਆਣੇ।
ਹਾਂਜੀ,
ਕਿਹੜੇ ਵਿਭਾਗ 'ਚ ਨੌਕਰੀ ਮਿਲੀ ਹੈ?
ਆਈਟੀਆਈ ਡਿਪਾਰਟਮੈਂਟ।
ਆਈਟੀਆਈ।
ਹਾਂਜੀ
ਤੇ ਕਿੰਨਾ ਕੁ ਮਗਰ ਸੰਘਰਸ਼ ਹੈ ਨੌਕਰੀ ਹਾਸਲ ਕਰਨ ਲਈ?
ਸਰ, ਬਿਆਨ ਨਹੀਂ ਹੋ ਪਾ ਰਿਹਾ ਇਸ ਟਾਈਮ ਮੈਨੂੰ, ਜਿਹੜਾ ਮੈਂ ਸੰਘਰਸ਼ ਮੈਂ ਯਾਦ ਕਰ ਰਹੀ ਹਾਂ ਜੇਕਰ ਤਾਂ ਬਹੁਤ ਸੰਘਰਸ਼ ਕੀਤਾ ਲਾਈਫ ਦੇ ਵਿੱਚ। ਮੈਂ ਮੈਂ ਕੀ ਦੱਸਾਂ, ਮੈਂ ਆਪਣੇ ਘਰ ਦੀ ਕੀ ਹਾਲਾਤ ਸਾਰਿਆਂ ਦੇ ਸਾਹਮਣੇ ਨਹੀਂ ਦੱਸ ਸਕਦੀ, ਪਰ ਮੈਂ ਬਹੁਤ ਸੰਘਰਸ਼ ਕੀਤਾ ਹੈ ਲਾਈਫ ਦੇ ਵਿੱਚ, ਈਵਨ ਕਿ ਮੈਂ ਨਹੀਂ ਦੱਸ ਸਕਦੀ ਸੌਰੀ।
ਇਹ ਖੁਸ਼ੀ ਦੇ ਨਾਲ ਹੁਣ ਖੁਸ਼ੀ ਦੇ ਹੰਝੂ ਵੀ ਕਹਿ ਲਈਏ, ਨਾਲ ਨਾਲ ਭਾਵੁਕਤਾ ਦਾ ਜਦੋਂ ਹੈ।
ਹਾਂਜੀ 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 ਸਰ।
ਹੁਣ ਹੁਣ ਕੀ ਲੱਗਦਾ, ਹੁਣ ਤਕਦੀਰ ਜਿਹੜੀ ਹੈ ਉਹ ਬਦਲ ਜਾਏਗੀ, ਹੁਣ ਭਵਿੱਖ ਬਦਲਿਆ ਜਾਵੇਗਾ?
ਹਾਂ ਸਰ, ਬਿਲਕੁਲ।
ਕਿੰਨੇ ਸਾਲਾਂ ਬਾਅਦ ਨੌਕਰੀ ਮਿਲੀ ਜੇ ਉਹ ਸਾਨੂੰ ਏਰੀਆ, ਮਤਲਬ ਉਹ ਜਿਹੜਾ ਪੀਰੀਅਡ ਆ ਉਹ ਦੱਸ ਦਿਓ ਵੀ ਕਿੰਨਾ ਕੁ ਲੰਮਾ ਸਮਾਂ ਜਿਹੜਾ ਸਟਰਗਲ ਦਾ ਰਿਹਾ ਤੁਹਾਡਾ।
ਸਰ, ਮੇਰਾ ਸਟਰਗਲ ਸ਼ੁਰੂ ਤੋਂ ਹੀ ਰਿਹਾ ਵਾ। ਮੈਂ ਦੋ ਹਜ਼ਾਰ ਸਰ ਮੇਰੀ ਪੰਜ ਵਿੱਚ ਸ਼ਾਦੀ ਹੋਈ ਆ, ਮੈਨੂੰ ਉਸ ਤੋਂ ਬਾਅਦ ਮੈਨੂੰ ਉੱਥੇ ਵੀ ਐਕਸੈਪਟ ਨਹੀਂ ਕੀਤਾ ਗਿਆ ਤੇ ਮੈਨੂੰ ਮੇਰਾ ਉੱਥੇ ਡਾਈਵੋਰਸ ਹੋ ਗਿਆ। ਮੇਰਾ ਅਗਲੇ ਨੇ ਮੈਨੂੰ ਛੱਡਤਾ। ਮੇਰਾ ਬੱਚਾ ਵੀ ਹੈ, ਮੇਰਾ ਬੇਟਾ ਵੀ ਹੈ। ਮੈਂ ਉਸ ਬੱਚੇ ਨੂੰ ਆਪਣੇ ਲੈਵਲ ਤੇ ਇਕੱਲਿਆਂ ਪਾਲਿਆ। ਮੈਂ ਆਪਣੇ ਪੇਕੇ ਘਰ ਰਹੀ ਹਾਂ। ਮੇਰੇ ਸਿਰ ਤੇ ਕੋਈ ਭਰਾ ਨਹੀਂ, ਕੋਈ ਬੇਟਾ ਨਹੀਂ, ਸੌਰੀ, ਮੇਰਾ ਬ੍ਰਦਰ ਨਹੀਂ, ਤੇ ਮੈਂ ਆਪਣੇ ਬੇਟੇ ਨੂੰ, ਆਪਣੀ ਮਾਂ ਨੂੰ, ਤੇ ਆਪਾਂ ਸਿਰਫ ਤਿੰਨ ਜਾਣੇ ਆ ਘਰੇ। ਤੇ ਅਸੀਂ ਮੈਨੂੰ ਅੱਜ ਜੌਬ ਮਿਲੀ ਹੈ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਪਰਮਾਤਮਾ ਨੇ ਮੇਰੇ ਤੇ ਮਿਹਰ ਕੀਤੀ ਆ ਸੱਚੀ। ਤੇ ਬਸ ਸਰ, ਮੈਂ ਬਹੁਤ ਸੰਘਰਸ਼ ਵਾਲਾ ਟਾਈਮ ਦੇਖਿਆ।
ਅਠਾਰਾਂ ਉੱਨੀ ਸਾਲ ਦੇ ਬਾਅਦ ਸੰਘਰਸ਼ ਜਿਹੜਾ ਕਿ ਆ ਉਹਦਾ ਨਤੀਜਾ ਮਿਲ ਗਿਆ।
ਹਾਂਜੀ। ਹਾਂਜੀ ਹਾਂਜੀ ਸਰ।
ਦਿਲੋਂ ਦੁਆਵਾਂ, ਦਿਲੋਂ ਅਰਦਾਸਾਂ ਤੁਹਾਡੇ ਲਈ ਆ, ਕਾਮਯਾਬੀਆਂ ਮਿਲਣ ਤੁਹਾਨੂੰ।
ਹਾਂਜੀ ਜੀ ਜੀ, thank you.
ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਇਹ ਸੁਪਨੇ ਇਦਾਂ ਸਾਕਾਰ ਹੁੰਦੇ ਨਜ਼ਰ ਆ ਰਹੇ ਨੇ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੀ ਕਹਾਣੀ ਦੱਸੀ ਕਿ ਜੋ ਕੁਝ ਜ਼ਿੰਦਗੀ ਦੇ ਵਿੱਚ ਵਾਪਰਿਆ, ਜੋ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ, ਸੁਪਨੇ ਜਿਹੜੇ ਕਿ ਆ ਉਹ ਜਿਹੜੇ ਨੌਜਵਾਨ ਨੇ ਨੌਕਰੀ ਪ੍ਰਾਪਤ, ਉਹਨਾਂ ਦੇ ਸੁਪਨੇ ਸਾਕਾਰ ਹੋ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਨੌਕਰੀਆਂ ਮਿਲ ਰਹੀਆਂ, ਤੇ ਨਾਲ ਦੀ ਨਾਲ ਇਹ ਨੌਜਵਾਨ ਸੁਨੇਹਾ ਵੀ ਜ਼ਰੂਰ ਦੇ ਰਹੇ ਨੇ ਕਿ ਇੱਥੇ ਰਹਿ ਕੇ ਹੀ ਜਿਹੜਾ ਕਿ ਸਾਰਾ ਕੁਝ ਕੀਤਾ ਜਾ ਸਕਦਾ ਆ, ਪੰਜਾਬ ਛੱਡਣ ਦੀ ਲੋੜ ਨਹੀਂ ਹੈ, ਮਿਹਨਤ ਕਰਨ ਦੀ ਲੋੜ ਹੈ। ਮਿਹਨਤ ਕਸ਼ ਹੋ ਕੇ ਹੀ ਜਿਹੜਾ ਕਿ ਆਪਣੇ ਸੁਪਨੇ ਆ, ਆਪਣਾ ਭਵਿੱਖ ਆ, ਉਹ ਸਵਾਰਿਆ ਜਾ ਸਕਦਾ। ਮੈਂ ਸਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, ਚੰਡੀਗੜ੍ਹ।